ਗੱਪੇ ਵਾਲੇ ਦੀ ਵੀਡੀਓ ਆਉਣ ਡਈ, ਫੇਰ ਆਉਣ ਡਈ ਆ।
ਕਰਦੇ ਵੀ ਭਾਊ ਇਹੋ ਜ਼ਿਆਦੇ ਆ। ਇਹ ਜਿਹੜੇ ਪਰਦੇਸੀ ਜ਼ਿਆਦਾ ਇਹੋ ਕਰਦੇ ਆ।
ਇਹੋ ਕਰਦੇ।
ਭਾਜੀ, ਅਸੀਂ ਪਤਾ ਕੀ, ਮੇਰੀ ਗੱਲ ਸੁਣੋ, ਅਸੀਂ ਆਏ ਆ ਪਹਿਲਾਂ ਗਏ ਟਾਂਗਰੇ, ਕੋਈ ਕੰਮ ਹੀ ਸਾਨੂੰ। ਝਬਾਲੋਂ ਆਏ, ਟਾਂਗਰੇ ਹੋ ਕੇ ਤੇ ਅਸੀਂ ਐਂਦੀ ਆਣ ਕੇ ਤੇ ਉੱਥੇ ਰੋਕੇ ਕੇ ਬੰਦੇ ਨੂੰ ਨਿਕਲ ਡਏ ਹਾਂ। ਅਸੀਂ ਆਖਿਆ ਚੱਲ ਯਾਰ ਭੁੱਖ ਲੱਗੀ ਆ ਤੇ ਉਹ ਕੁਲਚਾ ਨਹੀਂ ਕਿਸੇ ਵੇਲੇ ਪਾਈਦਾ ਕਿਸੇ ਨੂੰ, ਤੇ ਅਸੀਂ ਸਰਦਾਰ ਬੰਦੇ ਅਸੀਂ ਆਖਿਆ ਵੀ ਇਹਨਾਂ ਦੀ ਦੁਕਾਨਦਾਰੀ ਜਿਹੜੀ ਸਾਫ਼ ਹੋਊਗੀ, ਚਲੋ ਅੰਦਰ ਜੋ ਕੁਛ ਹੈਗਾ ਉਹ ਤੇ ਸਾਨੂੰ ਵੀ ਦੇਣ ਡਿਆ।
ਬੈਠੇ ਉਹ ਅੰਮ੍ਰਿਤਧਾਰੀ ਬੰਦੇ ਬੈਠੇ ਸੀ ਇੱਥੇ।
ਹੁਣ ਆਪਾਂ ਰੈਸਟੋਰੈਂਟ ਤੇ ਰਹਿਣੋਂ ਹਟ ਰਹੇ।
ਹਾਂ ਜੀ।
ਇਹ ਤਾਜੀ ਪੂੜੀ ਨਿਕਲਦੀ, ਤਾਜੀ ਪੂੜੀ ਨਿਕਲ ਕੇ ਖਾ ਲਈਏ ਤੇ ਚੱਲ ਕੰਮ ਨਿਬੜ ਗਿਆ, ਤੇ ਅਸੀਂ ਕੀ ਕਰਨੇ ਆ, ਟਾਈਮ ਪਾਸ ਹੋ ਜਾਊਗਾ। ਸਾਨੂੰ ਥੋੜੀ ਪਤਾ ਵੇ ਵੀ ਇਹ ਇਸ ਤਰ੍ਹਾਂ ਥੁੱਕਦੇ ਉੱਤੇ।
ਕੰਮ ਇਹਨਾਂ ਦਾ।
ਚਲੋ ਕੋਈ ਨਹੀਂ, ਹੁਣ ਤੋਂ ਮਾਫੀ ਮੰਗ।
ਕੋਈ ਨਹੀਂ, ਦੇ ਦਾਂਗੇ ਮਾਫੀ ਭਰਾ।
ਭਾਂਡੇ ਜਿਹੜੇ ਧੋਣ ਡਿਆ ਉੱਤੇ ਥੁੱਕਣ ਡਿਆ ਤਮਾਕੂ।
ਤੇਰੇ ਕੋਲ ਮੈਂ ਤੂੰ ਮੇਰੇ ਨਾਲ ਇੱਕ ਮਿੰਟ, ਓ ਯਾਰ ਪਿੱਛੇ ਹੋ, ਉਹ ਪਿੱਛੇ।
ਉਹ ਭਾਜੀ, ਬੜਾ
ਮੇਰੇ ਵੀਰ, ਮੈਂ ਤੇਰੇ ਕੋਲ ਮਾਫੀ ਮੰਗ ਲੈਣਾ। ਮੈਂ ਪੱਤਰਕਾਰ ਬੰਦਾ ਹੀ, ਮੇਰੀ ਗੱਲ ਸੁਣ ਲੈ। ਮੈਂ ਇਹਨੂੰ ਲਿਹਾਜ਼ ਕਰਨਾ ਦਾ।
ਕਲਸੀ ਆ ਜਾ ਉਰੇ।
ਮੈਂ ਇਹਨੂੰ ਲਿਹਾਜ਼ ਕਰਨਾ, ਮੇਰੇ ਕੋਲ ਜੋ ਕਰਨਾ ਹੀ, ਜੋ ਮੇਰੇ ਕੋਲ ਕਰਨਾ ਹੀ।
ਉਹ ਕਲਸੀ। ਕਲਸੀ ਆ ਜਾ ਉਰੇ।
ਹਾਂ, ਮੈਂ ਪੱਤਰਕਾਰ ਬੰਦਾ, ਮੈਂ ਜੋ ਹੋਊ ਮੇਰੇ ਕੋਲ ਕਰਨਾ ਹੀ। SHO ਦਾ ਉੱਥੇ ਨਾ ਲੱਗਾ ਹੁੰਦਾ, ਉੱਥੇ ਧਰਨਾ ਨਾ ਲੱਗਾ ਹੁੰਦਾ, ਇਹਦੀਆਂ ਬਾਹਾਂ ਹੁਣ ਬੰਨ੍ਹ ਕੇ ਲੈ ਵੀ ਜਾਣਗੀਆਂ ਸੀ ਮੈਂ ਕੋਤਵਾਲ।
ਕਲਸੀ, ਕਾਰਵਾਈ ਹੋਣੀ ਚਾਹੀਦੀ ਹੈ, ਇਹਨਾਂ ਨੂੰ ਜਾਇਜ਼ ਕਰਦਾ ਇਹ ਹੋਣੀ ਚਾਹੀਦੀ ਹੈ। ਆਹੋ, ਇਹ ਰੋਜ਼ ਦੀਆਂ ਵੀਡੀਓ ਆਪਾਂ ਆਪਣੇ ਪੰਜਾਬੀ ਦੀ ਮਦਦ ਕਰੋ ਤੁਸੀਂ।
ਯਾਰ, ਆਪਣਾ ਬੰਦਾ ਪੰਜਾਬੀ ਕਰਦਾ ਤਾਂ ਗੱਲ
ਆਪਾਂ ਹੁਣ ਪੰਜਾਬ 'ਚ ਹੀ ਰਹਿਣਾ ਆਪਾਂ ਤੇ ਉਹਨੂੰ ਮਾੜਾ ਥੋੜੀ ਕਹਿਣ ਦੇ ਵੀ ਤੂੰ ਬੜਾ ਪਊ ਐਵੇਂ ਰੌਲਾ ਪਾਈ ਨਾ।
ਹਾਂ।
ਗੱਲ ਤੇ ਉਹ ਸੱਚੀ ਗੱਲ ਆ, ਉਹਨੇ ਪਾਇਆ ਤੇ ਹੋਰ ਦੇਖਿਆ, ਅਸੀਂ ਵੀ ਇੱਥੋਂ ਖਾਂਦੇ ਆ, ਖਾਂਦੇ ਤੇ ਅਸੀਂ ਵੀ ਇੱਥੋਂ
ਆਹ ਤੇ ਕੱਲ ਨੂੰ ਤੁਹਾਡੇ ਨਾਲ ਵੀ ਹੋ ਸਕਦੀ ਹੈ ਤੇ ਕਿਸੇ ਨਾਲ।
ਪਹਿਲਾਂ ਅੱਜ ਨਹੀਂ ਵੇਖ ਲੈ ਕਿਹਦਾ ਕੀ ਕੁਛ ਚੱਲਦਾ, ਭਾਵੇਂ ਪਿਸ਼ਾਬ ਵੀ ਇੱਥੇ ਕਰਦੇ।
ਆਹੋ, ਤੇ ਕਰਦੇ ਆ ਤੇ।
ਜ਼ਮਾਨਾ ਹੀ ਹੈਗਾ ਤੇ ਕੁੜੀ ਆ ਵਾ ਕਈ ਕੋਈ ਤਾਂ ਹੁੰਦਿਆ ਵੀਡੀਓ ਚ ਸਾਲਾ।
ਸਿਹਤ ਵਿਭਾਗ ਵਾਲੀ ਮੈਡਮ ਬੈਠੀ ਆ ਮੀਟਿੰਗ 'ਚ, ਮੈਸੇਜ ਮੇਰਾ ਉਹਨੂੰ ਕਿਹਾ ਚਲੇ, ਉਹਨੇ ਨਿਕਲਣਾ ਵਾ ਬਾਹਰ, ਫੋਨ ਕਰੂਗੀ, ਠੀਕ ਆ? ਜੇ ਨਹੀਂ ਇੱਥੇ ਆਉਂਦੀ ਤਾਂ ਮੈਂ DC ਨੂੰ ਕਹੂੰਗਾ।
ਕਹਿੰਦੇ ਨੇ ਕਰਾਓ, ਕਾਰਵਾਈ ਹੋਣੀ ਚਾਹੀਦੀ ਹੈ।
ਮੈਂ ਇਹਨਾਂ ਨੂੰ ਇਹਨਾਂ ਦੀਆਂ ਬਾਹਾਂ ਬਣਾ ਕੇ ਛੱਡੂ। ਅੱਜ ਨਾ ਬਚਣਗੀਆਂ, ਕੱਲ ਸਹੀ, ਕਿੱਥੇ ਚੱਲ ਜਾਣਗੇ। ਛੱਡੂ ਇਹਨਾਂ ਨੂੰ ਰਾਹ ਪਾ ਕੇ। ਸਾਡਾ ਪੰਜਾਬੀ ਕੋਈ, ਭਾਜੀ ਮੇਰੀ ਗੱਲ ਸੁਣੋ, ਟ੍ਰੇਨ 'ਚ ਹੁਣ ਮੈਂ ਹੋ ਗਿਆ ਗੁਹਾਟੀ, ਜਦੋਂ ਬਿਹਾਰ ਦਾ ਇਲਾਕਾ ਲੱਗ ਗਿਆ ਤੇ ਕੁੜੀ ਹੋਵੇ ਸਾਡੀਆਂ ਜਨਾਨੀਆਂ ਨੇ, ਮੈਂ ਤੇ ਉੱਚੀ ਉੱਚੀ ਰੌਲਾ ਪਾਉਂਦੇ ਆ, ਉੱਚੀ ਉੱਚੀ ਗਾਣੇ ਬੋਲਦੇ ਆ। ਅਸੀਂ ਪਟਨਾ ਸਾਹਿਬ ਜਾਂਦੇ ਆ ਤੇ ਰਾਹ ਦੇ ਵਿੱਚ ਜਦੋਂ ਇਹਨਾਂ ਦਾ ਇਲਾਕਾ ਆ ਜਾਂਦਾ ਨਾ, ਉਦੋਂ ਸਿਗਰਟਾਂ ਪੀਣ ਲੱਗ ਪੈਂਦੇ ਆ ਵਿੱਚ ਗੱਡੀ ਦੇ।
ਬਦਮਾਸ਼ੀ ਪੂਰੀ ਕਰਦੇ।
ਓਏ ਆਪਣੇ ਤਾਂ ਗੈਰਤ ਮਰ ਗਈ ਆ ਕੇ ਗਏ ਆਪਣੇ ਜਿਹੜੇ ਆ ਮਰ ਗਏ, ਗੈਰਤ ਮਰ ਗਈ।
ਮੱਤ ਕਰਦੇ ਹੀ ਇਹਨਾਂ ਦੀ।
ਆ ਮੈਂ ਗਲਤ ਹੁੰਦਾ ਨਾ, ਇਹਨਾਂ 3500 ਭਈਆ ਹੁਣੇ ਇਕੱਠਾ ਕੀਤਾ ਹੋਣਾ ਸੀ।
ਇਦਾਂ ਹੀ ਆ।
ਮੈਂ ਗਲਤ ਹੁੰਦਾ ਨਾ ਅੰਦਰ ਤੇ 3500 ਭਈਆ ਇਕੱਠਾ ਹੋ ਜਾਣਾ ਸੀ ਹੁਣੇ।
ਇੱਥੇ ਥੁੱਕਣ ਡੇ ਆ ਭਾਂਡੇ ਆ ਜਿਹੜਾ।
ਦੇ ਨਹੀਂ ਦੂਜਾ।
ਉਹ ਦੂਜਾ ਵਾ।
ਆਹੋ ਤੇ ਫਿਰ।
ਇੱਥੇ ਥੁੱਕਣ ਡੇ ਭਾਂਡੇ ਦੇ ਉੱਤੇ।
ਤੇਰੀ ਇਹ ਗਲਤੀ ਬਹੁਤ ਤਗੜੀ। ਬਹੁਤ ਤਗੜੀ ਗਲਤੀ ਕੀਤੀ। ਇਹ ਤੇ ਭਾਈ ਪੂਰੀ ਡੱਟ ਹੋਏ ਨੇ।